ਲਾਈਫ ਕੇਅਰ ਫਾਊਂਡੇਸ਼ਨ ਲੈਬੋਰਟਰੀ ਦਾ ਇਸ ਸਥਾਨ ਤੇ ਖੁੱਲ੍ਹਾ ਹੈ, ਜਿੱਥੇ ਬਲੱਡ ਟੈਸਟ ਜਿਹੜਾ ਹੈ ਉਹ ਹੋਵੇਗਾ ਤੇ ਬੜੇ ਸੀਮਤ ਜਿਹੇ ਰੇਟਾਂ ਤੇ। ਜਿਹੜੀ ਚੀਜ਼ ਬਾਜ਼ਾਰ 500 ਰੁਪਈਆਂ ਦੇ ਵਿੱਚ ਟੈਸਟ ਆਪਣਾ ਹੁੰਦਾ ਹੈ, ਉਹ ਲਗਭਗ ਇੱਥੇ 100 125 ਦੇ ਵਿੱਚ ਹੀ ਸੰਗਤ ਨੂੰ ਇਹ ਜਿਹੜੀ ਸੇਵਾ ਮੁਹੱਈਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਤਾਏ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦੇ 350 ਸਾਲਾ ਅਰਧ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਸ਼੍ਰੀ Dhamtan sahib ਵਿਖੇ ਨਾਮ ਸਿਮਰਨ ਸਮਾਗਮ ਜੋ ਕਿ ਕੱਲ੍ਹ ਰੋਜ਼ ਤੋਂ ਪ੍ਰਾਰੰਭ ਸਨ ਤੇ ਜਿਨ੍ਹਾਂ ਦੇ ਕੱਲ੍ਹ ਦਿਨ ਸ਼ਨੀਵਾਰ ਸਵੇਰੇ 10 ਵਜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਭੋਗ ਪੈਣਗੇ। ਤੇ ਦੂਸਰੀ ਗੱਲ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਅਰਧ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਸ਼੍ਰੀ Dhamtan sahib ਵਿਖੇ ਵਿਸ਼ਵ ਪੱਧਰ ਤੇ 28, 29, 30 ਨਵੰਬਰ ਨੂੰ ਬਹੁਤ ਵੱਡੇ ਸਮਾਗਮ ਜੋ ਕਿ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਕੀਤੇ ਜਾਣਗੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਾਂ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੇ ਸਮਾਗਮ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਨਵੰਬਰ ਮਾਹ ਦੇ ਵਿੱਚ ਆਰੰਭੇ ਜਾਣਗੇ, ਉਹਨਾਂ ਸਮਾਗਮਾਂ ਨੂੰ ਭਾਈ ਮੀਹਾਂ ਜੀ ਪ੍ਰਚਾਰ ਪ੍ਰਸਾਰ ਲਹਿਰ ਦਾ ਜੋ ਨਾਂ ਦਿੱਤਾ ਗਿਆ ਹੈ, ਇਸ ਲਹਿਰ ਦੇ ਅਨੁਸਾਰ ਹੀ ਉਹਨਾਂ ਸਮਾਗਮਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਨਵੰਬਰ ਮਾਹ ਦੇ ਵਿੱਚ 28, 29, 30 ਤਰੀਕ ਨੂੰ ਵਿਸ਼ਵ ਪੱਧਰ ਤੇ ਜਿਹੜੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਸਮਾਗਮ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਕੀਤੇ ਜਾਣਗੇ। ਤੇ ਸੰਗਤ ਜੀ, ਆਓ ਆਪਾਂ ਚੱਲਦੇ ਹਾਂ ਜਿਸ ਹੋਲ ਦੇ ਵਿੱਚ ਨਾਮ ਸਿਮਰਨ ਸਮਾਗਮ ਚੱਲ ਰਿਹਾ, ਉੱਥੇ ਜਾ ਕੇ ਸ਼ਿਰਕਤ ਕਰਦੇ ਹਾਂ ਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਾਂ। ਤੇ ਸੰਗਤ ਜੀ, ਤੁਸੀਂ ਦੇਖ ਵੀ ਸਕਦੇ ਹੋ ਕਿ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਹਜੂਮ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਨਾਮ ਸਿਮਰਨ ਦੇ ਸਮਾਗਮ ਗੁਰਦੁਆਰਾ ਸ਼੍ਰੀ Dhamtan sahib ਦੇ ਵਿੱਚ ਆਰੰਭੇ ਗਏ ਨੇ, ਤਾਂ ਉਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣ ਵਾਸਤੇ ਦੂਰੋਂ ਨੇੜਿਓਂ ਸੰਗਤਾਂ ਹੁੰਮ ਹਮਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਤੇ ਸੰਗਤ ਜੀ, ਆਓ ਆਪਾਂ ਚੱਲਦੇ ਹਾਂ ਤੇ ਉਹਨਾਂ ਨਾਮ ਸਿਮਰਨ ਸਮਾਗਮਾਂ ਦੇ ਵਿੱਚ ਜਾ ਕੇ ਸ਼ਿਰਕਤ ਕਰਦੇ ਹਾਂ ਤੇ ਉਸ ਪ੍ਰਮਾਤਮਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਾਂ। ਸੰਗਤ ਜੀ, ਜੇਕਰ ਮੈਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕਰਾਂ ਤਾਂ ਗੁਰਦੁਆਰਾ ਸ਼੍ਰੀ Dhamtan sahib ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਇਹ ਪਵਿੱਤਰ ਧਰਤੀ ਹੈ। ਇਸ ਪਵਿੱਤਰ ਧਰਤੀ ਉੱਪਰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਪਰਿਵਾਰ ਸਮੇਤ ਪਹੁੰਚੇ ਸੀ ਤੇ ਇੱਥੋਂ ਦੇ ਲੋਕਾਂ ਦਾ ਉਹਨਾਂ ਨੇ ਉਧਾਰ ਕੀਤਾ ਤੇ ਇਸ ਧਰਤੀ ਨੂੰ ਆਪਣੇ ਚਰਨ ਸਪਰਸ਼ ਕਰਕੇ ਪਵਿੱਤਰ ਕੀਤਾ। ਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀਆਂ ਬਹੁਤ ਸਾਰੀਆਂ ਵੀਡੀਓਜ਼, ਅਗਰ ਤੁਸੀਂ ਇਤਿਹਾਸ ਪੂਰਾ ਗੁਰਦੁਆਰਾ ਸਾਹਿਬ ਦੇ ਵਿੱਚ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਬਹੁਤ ਸਾਰੀਆਂ ਵੀਡੀਓਜ਼ ਅਸੀਂ ਆਪਣੇ YouTube channel, Facebook channel Jagdeep Singh Thind ਉੱਤੇ ਪਿੰਨ ਕੀਤੀਆਂ ਹੋਈਆਂ ਨੇ। ਤੁਸੀਂ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣ ਸਕਦੇ ਹੋ। ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਨਾਮ ਸਿਮਰਨ ਸਮਾਗਮ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ 350 ਸਾਲਾ Shahidhi shatabdi ਨੂੰ ਸਮਰਪਿਤ ਜਿਹੜੇ ਨਾਮ ਸਿਮਰਨ ਸਮਾਗਮ ਗੁਰਦੁਆਰਾ ਸ਼੍ਰੀ Dhamtan sahib ਵਿਖੇ ਆਰੰਭੇ ਗਏ ਹਨ, ਤੇ ਉਹਨਾਂ ਸਮਾਗਮਾਂ ਦੇ ਬਾਰੇ ਗੱਲ ਕਰਦੇ ਹਾਂ ਤੇ ਉਹਨਾਂ ਸਮਾਗਮਾਂ ਦੇ ਵਿੱਚ ਜਾ ਕੇ ਸ਼ਿਰਕਤ ਕਰਦੇ ਹਾਂ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਾਂ।
ਸੰਗਤ ਜੀ, ਜਿਵੇਂ ਕਿ ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਅਰਧ ਸ਼ਤਾਬਦੀ ਨੂੰ ਸਮਰਪਿਤ ਨਾਮ ਸਿਮਰਨ ਸਮਾਗਮ ਜੋ ਕਿ ਗੁਰਦੁਆਰਾ ਸ਼੍ਰੀ Dhamtan sahib ਵਿਖੇ ਆਰੰਭੇ ਗਏ ਸਨ, ਤੇ ਆਪਾਂ ਵੀ ਨਾਮ ਸਿਮਰਨ ਸਮਾਗਮਾਂ ਦੇ ਵਿੱਚ ਹਿੱਸਾ ਲੈ ਕੇ ਆਏ ਹਾਂ। ਤੇ ਇਸ ਸਮੇਂ ਮੇਰੇ ਨਾਲ ਗੁਰਦੁਆਰਾ ਸ਼੍ਰੀ Dhamtan sahib ਤੋਂ ਕਥਾਵਾਚਕ ਭਾਈ ਸਾਹਿਬ ਭਾਈ ਚਰਨ ਸਿੰਘ ਜੀ ਮੌਜੂਦ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਜਿਵੇਂ ਕਿ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ Shahidhi shatabdi ਨੂੰ ਸਮਰਪਿਤ ਜਿਹੜੇ ਸਮਾਗਮ ਨੇ ਵਿਸ਼ਵ ਪੱਧਰ 'ਤੇ ਆਰੰਭੇ ਜਾਣੇ ਨੇ, ਉਹਨਾਂ ਬਾਰੇ ਥੋੜ੍ਹਾ ਜਿਹਾ ਸੰਗਤਾਂ ਨੂੰ ਵੇਰਵਾ ਦਿਓ, ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਨਿਵਾਜੀ ਹੋਈ ਧਰਤੀ ਗੁਰਦੁਆਰਾ ਪਾਤਸ਼ਾਹੀ ਨੌਵੀਂ Dhamtan sahib, ਜਿੱਥੇ ਇਸ ਸਾਲ 30 ਨਵੰਬਰ 2025 ਨੂੰ ਅਰਧ ਸ਼ਤਾਬਦੀ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੇ ਸ਼ਹੀਦੀ ਦਿਹਾੜੇ ਮਨਾਏ ਜਾਣੇ ਨੇ। ਸੋ ਉਹਨਾਂ ਦਿਹਾੜਿਆਂ ਨੂੰ ਸਮਰਪਿਤ ਇੱਥੇ ਵਿਸ਼ੇਸ਼ ਉੱਦਮ ਕੀਤੇ ਗਏ ਨੇ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਤੇ ਹਰਿਆਣਾ ਰਾਜ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਕੱਲ੍ਹ ਰੋਜ਼ ਤੋਂ ਇੱਥੇ 48 ਘੰਟਿਆਂ ਦਾ ਲਗਾਤਾਰ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਪ੍ਰਾਰੰਭ ਹੋਇਆ ਸੀ, ਜੋ ਕਿ ਕੱਲ੍ਹ ਨੂੰ ਮਿਤੀ 30 ਅਗਸਤ ਦਿਨ ਸ਼ਨੀਵਾਰ ਨੂੰ ਸਵੇਰ 10:30 ਵਜੇ ਇਸ ਸਮਾਗਮਾਂ ਦੀ ਸੰਪੰਨਤਾ ਹੋਣੀ ਹੈ, ਜਿਹਦੇ ਵਿੱਚ ਹਰਿਆਣਾ ਰਾਜ ਤੇ ਹੋਰ ਵੀ ਵੱਖ-ਵੱਖ ਸਥਾਨਾਂ ਤੋਂ ਬੇਅੰਤ ਸੰਗਤਾਂ ਵੱਧ ਚੜ੍ਹ ਕੇ ਹਾਜ਼ਰੀਆਂ ਭਰ ਰਹੀਆਂ ਹਨ, ਗੁਰਮੰਤਰ ਦਾ ਸਿਮਰਨ ਕਰ ਰਹੀਆਂ ਹਨ। ਇਹਦੇ ਨਾਲ ਜਿਹੜੇ ਹੋਰ ਗੁਰਮਤਿ ਸਮਾਗਮ ਨੇ ਜਿਹੜੇ ਉਹ ਦਿਨ ਵੇਲੇ ਗੁਰੂ ਕੇ ਬਾਣੀ ਦੇ ਕੀਰਤਨ ਰਬਾਬੀ ਸਿੰਘ ਕਰਨਗੇ। ਪ੍ਰਚਾਰਕ ਸਾਹਿਬਾਨ ਜਿਹੜੇ ਨੇ ਉਹ ਗੁਰੂ ਕੇ ਸੰਗਤਾਂ ਨੂੰ ਗੁਰੂ ਇਤਿਹਾਸ ਤੋਂ ਵੀ ਜਾਣੂ ਕਰਵਾਉਣਗੇ। ਵਿਸ਼ੇਸ਼ ਪ੍ਰੋਗਰਾਮ ਜਿਹੜੇ ਨੇ ਇਹ ਉਲੀਕੇ ਗਏ ਸਨ।
ਭਾਈ ਸਾਹਿਬ ਜੀ, ਇੱਕ ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਦੀ ਹੈਲਥ ਸਹੂਲਤ ਵਾਸਤੇ ਇੱਕ ਲੈਬੋਰਟਰੀ ਓਪਨ ਹੋ ਰਹੀ ਹੈ, ਉਹਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦਿੱਤੀ ਜਾਵੇ।
ਲਾਈਫ ਕੇਅਰ ਫਾਊਂਡੇਸ਼ਨ ਜੋ ਇੱਕ ਵੱਡਾ ਟਰਸਟ ਹੈ, ਜਿਹਦੇ ਰਾਹੀਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੋਲੇ ਮੰਗ ਆਈ ਸੀ ਵੀ ਤੁਸੀਂ ਵੀ ਹਰਿਆਣਾ ਰਾਜ ਦੇ ਅੰਦਰ ਜੋ ਗੁਰਦੁਆਰਾ ਸਾਹਿਬ ਨੇ ਉੱਥੇ ਸਾਨੂੰ ਕੁਝ ਥਾਂ ਬਖਸ਼ੋ, ਅਸੀਂ ਮੈਡੀਕਲ ਦੀ ਜਿਹੜੀ ਸੇਵਾ ਹੈ ਸੰਗਤ ਦੀ ਉਹ ਕਰਨਾ ਲੋੜਦੇ ਹਾਂ।
ਸੋ ਮਾਨਯੋਗ ਪ੍ਰਧਾਨ ਸਾਹਿਬ ਤੇ ਹੋਰ ਅਹੁਦੇਦਾਰ ਸਾਹਿਬਾਨ ਜਿਹੜੇ ਨੇ, ਉਹਨਾਂ ਨੇ ਇਹ ਹੁਕਮ ਕੀਤੇ ਸਨ ਵੀ ਇਹ ਇੱਕ ਜਿਹੜਾ Shahidhi shatabdi ਨੂੰ ਸਮਰਪਿਤ ਇੱਕ ਸੈਂਟਰ ਇਸ ਥਾਂ ਤੇ ਵੀ ਖੋਲ੍ਹਿਆ ਜਾਵੇ। ਸੋ 146 ਨੰਬਰ ਸੈਂਟਰ ਜੋ ਲਾਈਫ ਕੇਅਰ ਫਾਊਂਡੇਸ਼ਨ ਲੈਬੋਰੇਟਰੀ ਦਾ ਇਸ ਸਥਾਨ ਤੇ ਖੁੱਲ੍ਹਾ ਹੈ, ਜਿੱਥੇ ਬਲੱਡ ਟੈਸਟ ਜਿਹੜਾ ਹੈ ਉਹ ਹੋਵੇਗਾ ਤੇ ਬੜੇ ਸੀਮਤ ਜਿਹੇ ਰੇਟਾਂ ਤੇ। ਜਿਹੜੀ ਚੀਜ਼ ਬਾਜ਼ਾਰ 500 ਰੁਪਈਆਂ ਦੇ ਵਿੱਚ ਟੈਸਟ ਆਪਣਾ ਹੁੰਦਾ ਹੈ, ਉਹ ਲਗਭਗ ਇੱਥੇ 100 125 ਦੇ ਵਿੱਚ ਹੀ ਸੰਗਤ ਨੂੰ ਇਹ ਜਿਹੜੀ ਸੇਵਾ ਮੁਹੱਈਆ ਕਰਵਾਈ ਜਾਵੇਗੀ। ਉਹਦੀ ਵੀ ਕੱਲ੍ਹ ਨੂੰ ਸੁਬਾਹ ਜਿਹੜੀ ਹੈ ਇਸ ਸਥਾਨ ਤੇ ਓਪਨਿੰਗ ਹੈ, ਜੋ ਕਿ ਉਸ ਤੋਂ ਬਾਅਦ ਜਿਹੜੇ ਟੈਸਟ ਨੇ ਉਹ ਸੰਗਤਾਂ ਇੱਥੋਂ ਸੇਵਾ ਲੈ ਸਕਦੀਆਂ ਨੇ।
ਸੰਗਤ ਜੀ, ਜਿਵੇਂ ਕਿ ਭਾਈ ਸਾਹਿਬ ਜੀ ਨੇ ਤੁਹਾਨੂੰ ਜਾਣਕਾਰੀ ਦਿੱਤੀ ਕਿ ਗੁਰਦੁਆਰਾ ਸਾਹਿਬ ਵਿੱਚ ਜਿਹੜੇ ਸਮਾਗਮ ਨੇ ਵਿਸ਼ਵ ਪੱਧਰ ਤੇ ਆਰੰਭੇ ਜਾਣਗੇ, ਸੰਗਤਾਂ ਅੱਗੇ ਹੱਥ ਜੋੜ ਕੇ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ। ਤੇ ਦੂਜੀ ਗੱਲ, ਜਿਹੜੀਆਂ ਵੀ ਸੰਗਤਾਂ ਆਪਣੇ ਹੈਲਥ ਤੋਂ ਰਿਲੇਟਡ ਕਿਸੇ ਵੀ ਤਰ੍ਹਾਂ ਦੇ ਟੈਸਟ ਕਰਾਉਣੇ ਚਾਹੁੰਦੀਆਂ ਨੇ, ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਲੈਬੋਰਟਰੀ ਜੋ ਕਿ ਬਹੁਤ ਹੀ ਘੱਟ ਖਰਚੇ ਦੇ ਵਿੱਚ ਓਪਨ ਹੋ ਰਹੀ ਹੈ, ਤਾਂ ਤੁਸੀਂ ਉੱਥੇ ਜਾ ਕੇ ਆ ਕੇ ਹੈਲਥ ਦੀਆਂ ਸਹੂਲਤਾਂ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਕਿ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ Shahidhi shatabdi ਨੂੰ ਸਮਰਪਿਤ ਨਾਮ ਸਿਮਰਨ ਸਮਾਗਮ ਜਾਂ ਹੋਰ ਜਿਹੜੇ ਸਮਾਗਮ ਨੇ ਆਰੰਭੇ ਗਏ ਨੇ, ਉੱਥੇ ਹੀ ਗੁਰੂ ਪਿਆਰੀਆਂ ਸੰਗਤਾਂ ਵੱਲੋਂ ਲੰਗਰਾਂ ਦੇ ਵੀ ਖਾਸ ਪ੍ਰਬੰਧ ਕੀਤੇ ਗਏ ਨੇ। ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਵੀਰਾਂ ਵੱਲੋਂ ਖਾਸ ਤੌਰ ਤੇ ਚਾਹ ਪਕੌੜਿਆਂ ਦਾ ਲੰਗਰ ਹੈ ਜਿਹੜਾ ਉਹ ਲਾਇਆ ਗਿਆ ਹੈ। ਸੋ ਸੇਵਾਦਾਰ ਵੀਰਾਂ ਵੱਲੋਂ ਲੰਗਰਾਂ ਦਾ ਵੀ ਖਾਸ ਪ੍ਰਬੰਧ ਗੁਰਦੁਆਰਾ ਸ਼੍ਰੀ Dhamtan sahib ਵਿਖੇ ਕੀਤਾ ਗਿਆ। ਇਹ ਤਾਂ ਸਿਰਫ ਅੱਜ ਨਾਮ ਸਿਮਰਨ ਸਮਾਗਮ ਹੈ, ਪਰ ਅਗਲੇ ਆਉਣ ਵਾਲੇ ਮਹੀਨੇ ਦੇ ਵਿੱਚ ਵਿਸ਼ਵ ਪੱਧਰ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਅਰਧ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਵੱਡੇ ਸਮਾਗਮ ਨੇ ਗੁਰਦੁਆਰਾ ਸ਼੍ਰੀ Dhamtan sahib ਵਿਖੇ 28, 29, 30 ਨਵੰਬਰ ਨੂੰ ਆਰੰਭੇ ਜਾਣਗੇ। ਦੂਰੋਂ ਨੇੜਿਓਂ ਸੰਗਤਾਂ ਨੂੰ, ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਵੀ ਹੱਥ ਜੋੜ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੇਵਾਦਾਰ ਵੀਰਾਂ ਵੱਲੋਂ ਤੇ ਇਲਾਕੇ Dhamtan sahib ਦੀ ਇਲਾਕੇ ਦੀਆਂ ਸੰਗਤਾਂ ਵੱਲੋਂ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਸੰਗਤਾਂ ਇਹਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨ ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।